ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਡਾਇਰੈਕਟ ਫਾਰਮ ਦੇ ਵਿੱਚੋਂ ਤੁਹਾਨੂੰ ਪੰਜ ਵਹਿੜਾਂ ਦਿਖਾਉਣੀਆਂ। ਇੱਕ ਹੈਗੀ ਆ ਸੂਈ ਵੀ ਤਾਜੀ ਤੇ ਚਾਰ ਹੈਗੇ ਆ ਗੱਬਣਾ ਤੇ ਚੰਗੀਆਂ ਵਹਿੜਾਂ HF ਦੀਆਂ ਸੇਲ ਹੈ। ਡਿਟੇਲ ਵੀਰ ਤੋਂ ਪੁੱਛਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜਗਰਾਜ ਸਿੰਘ, ਪਿੰਡ ਕਲਾਲਾ, ਤਹਿਸੀਲ ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ ਜੀ?
9501179372।
95011 79372।
79372।
ਅੱਜ ਆਪਾਂ ਆਪਣੇ ਫਾਰਮ ਦੇ ਵਿੱਚੋਂ ਪੰਜ ਨਗ ਸੇਲ ਕੀਤੇ ਆ, ਹਨਾ?
ਹਾਂਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਡੀ HF ਵਹਿੜ ਦੇਖਦੇ ਪਏ ਆ, ਇਹ ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਸੂਆ ਸੂੰਦੀ ਆ?
ਇਹ PDFA ਦੇ ਸੀਮਨ ਦੀ ਆ। ਹੁਣ ਇਹ PDFA ਦੇ ਕਹਿਣ ਤੋਂ ਗੱਭਣ ਆ। ਰਿਕਾਰਡ ਸਾਰਾ ਸਾਡੇ ਕੋਲੇ ਹੈਗਾ।
PDF। ਠੀਕ ਹੈ, ਇਹ ਤੁਸੀਂ ਆਪ ਹੀ ਕਰੀ ਇਹਦੇ?
ਹਾਂ, ਇਹ ਆਈ ਮੇਰੀ ਕੀਤੀ ਹੋਈ ਆ।
ਸਿਲੰਡਰ ਵਗੈਰਾ ਸਭ ਕੁਝ ਘਰੇ ਆਪਣੇ ਕੋਲ?
ਸਭ ਕੁਝ ਆਪਣਾ ਗਾ।
ਜਿਹੜਾ ਆਪਾਂ ਸੀਮਨ ਕਹਿਤਾ, ਚਾਹੇ ਕੋਈ DNA ਕਰਾ ਲੇ, ਉਹ ਨਿਕਲੂਗਾ।
ਹਾਂ, ਕੁਛ ਕਰਾ ਲੇ। ਹਾਂ ਹਾਂ, ਉਹੀ ਨਿਕਲੂਗਾ।
ਠੀਕ ਆ, PDF ਦੇ ਸੀਮਨ ਦੀ ਖੁਦ ਆਪ ਆ।
ਹਾਂ, ਕਹਿਣ ਤੋਂ ਗੱਭਣ, ਨਹੀਂ, ਨਾਨ ਸੈਕਸਡ ਆ।
ਅੱਗੇ PDF the can ਦਾ ਸੈਕਸਡ ਸੀਮਨ ਲੱਗਿਆ ਹੋਇਆ? ਨਾਨ ਸੈਕਸਡ, ਠੀਕ ਹੈ।
ਹਾਂ,
ਤੇ ਹੁਣ ਦਿਨ ਕਿਆ ਕੁ ਲੈਂਦੀ ਆ ਸੂਣ ਦੇ?
ਹੁਣ ਇਹਦਾ ਹਫਤਾ ਰਹਿੰਦਾ।
ਇੱਕ ਹਫਤਾ ਸੂਣ ਚ ਬਾਕੀ। ਇਹਦੇ ਬਾਡੀ ਸਟਰਕਚਰ ਤੇ ਬਿਊਟੀ ਵਗੈਰਾ ਬਹੁਤ ਆ, ਤੇ ਇਹਦੇ ਨਾਲ ਪਲੱਸ ਆਪਾਂ ਲਾ ਕੇ ਚੱਲੇ, ਦੁੱਧ ਕਿੰਨਾ ਕੁ ਦਿੱਤਾ ਇਹਨੇ?
ਦੁੱਧ ਇਹ ਪਿਛਲੇ ਸੂਏ ਦਾ 35-36 ਲੀਟਰ ਪਲੂਣ ਦਾ ਦਿੱਤਾ ਹੋਇਆ, ਇੱਕ ਹੀ 40-42 ਲੀਟਰ ਦੇਊਗੀ।
ਜਿਵੇਂ ਦੀ ਬਿਊਟੀ ਦੇਖ ਕੇ ਅੰਦਾਜ਼ਾ ਹੁੰਦਾ ਵੀ ਇਹ ਦੁੱਧ 50 ਕਿਲੋ 45 ਕਿਲੋ, ਪਰ ਆਪਣੇ ਜਿਵੇਂ ਸਾਰੇ ਪਸ਼ੂਆਂ ਵਿੱਚ ਇਕੱਠੀ ਖੁਰਾਕ ਮਿਲਦੀ, ਉਸ ਹਿਸਾਬ ਤੇ ਇਹਨੇ 35 36 ਦਿੱਤਾ।
ਹਾਂ, 35-36 ਦਿੱਤਾ,
ਮੰਨ ਕੇ ਚੱਲੇ ਜੇ ਲਹਿਦਾ ਸਾਹਮਣੀ ਹੁੰਦੀ 40 ਕਿਲੋ ਬੈਠ ਦੁੱਧ ਪਾ ਦੇਣਾ ਸੀ ਇਹਨੇ।
ਪਾ ਦੇਣਾ ਸੀ।
ਠੀਕ ਆ, ਹੁਣ ਇੱਕ ਹਫਤਾ ਬਾਕੀ ਆ ਤੇ ਇਸ ਵਾਰ ਆਪਣਾ ਮਨ ਕਹਿੰਦਾ ਵੀ ਬੰਦਾ ਜਿਹੜਾ ਪੇਮੈਂਟ ਲਾਊਵੇ ਤੇ ਕਿੰਨਾ ਦੁੱਧ ਮੰਨ ਕੇ ਚੱਲੇ ਤੇ?
ਇੱਕ ਹਫਤਾ ਬਾਕੀ ਆ। 42-43 ਕਹਿਣੇ ਆਪਾਂ, ਅਗਲਾ ਜਿੰਨਾ ਚ ਮਰਜ਼ੀ ਚੋਲੇ, ਕਿਉਂਕਿ ਦੁੱਧ ਸੇਵਾ ਦਾ ਸਾਰਿਆਂ ਨੂੰ ਵੱਡੀ ਗੱਲ ਹੈ, ਕਿਉਂਕਿ ਸਾਡੇ ਜਿਹੜਾ ਹੈਗਾ ਕੋਈ ਵੱਧ ਖਾ ਗਈ, ਕੋਈ ਘੱਟ ਖਾ ਗਈ, ਇਹੋ ਜਿਹਾ ਕੰਮ ਹੀ ਹੁੰਦਾ।
ਠੀਕ ਆ, ਤੁਹਾਡਾ ਠੀਕ ਆ, ਤੁਹਾਡਾ ਮਨ ਕਹਿਣ ਦਾ ਵੀ ਤੁਹਾਡੇ ਕੋਲ ਜੇ ਬੈਠ ਹੋਵੇ ਤੁਸੀਂ ਇਹ ਤੋਂ 40 ਕਿਲੋ ਚੋਲੋਗੇ।
40-42 ਚੋਵਾਂਗੇ।
ਤੇ ਰੇਂਜ ਇਹਦੀ ਕਿੰਨੀ ਕੁ ਹੋਊਗੀ?
ਰੇਂਜ 2 ਲੱਖ ਤੋਂ ਉੱਤੇ ਹੋਊਗੀ।
2 ਲੱਖ ਰੁਪਇਆ ਮੰਨ ਕੇ ਚੱਲੀਏ ਮੁੱਲ ਆ ਇਹਦਾ ਬਾਹਰ, ਦੋ ਦੇ ਲਵੇ ਲਾਉਣੇ ਬਣੂਗੀ।
ਹਾਂ ਹਾਂ
ਤੋਰੇ ਫਿਰ ਮਾੜਾ 2 ਲੱਖ ਨੂੰ ਬਾਹਰ ਨੂੰ। ਸੋ ਵੀਰੋ 2 ਲੱਖ ਰੁਪਇਆ ਰੇਂਜ ਆ, 40 ਕਿਲੋ ਤੋਂ ਬਾਹਰ ਜੇ ਦੁੱਧ ਦਿੰਦੇ ਆ ਬਹਿਣਾ, 2-2 ਲੱਖ ਰੁਪਇਆ ਰੇਂਜ ਇਹਨਾਂ 'ਚ ਆਉਂਦੀ ਆ। ਸੋ ਬੈਠ ਦੇਖੋ ਜਮਾ, ਜਿਵੇਂ ਹੁਣ DFA ਦਾ ਮੇਲਾ ਹੋ ਕੇ ਚੁੱਕਿਆ, ਉੱਥੇ ਇਦਾਂ ਦੇ ਬਹਿਣਾ ਸੀਗਾ ਜਿਹਨਾਂ ਮਿਲਕ ਬਿਊਟੀ ਵਗੈਰਾ ਦੇ ਵਿੱਚ ਆਈਆਂ। ਸੋ ਦੇਖੋ ਸਾਫ ਸੁਥਰੀ ਤੇ ਮਿਲਕ ਵੇਨਸ ਨਾੜਾ ਵਗੈਰਾ ਦੇਖੋ ਤੇ ਬਾਡੀ weight ਵਗੈਰਾ ਬਹੁਤ ਆ, ਤੇ ਅੱਗੇ ਪਿੱਛੇ ਦਾ ਹਵਾਨਾ। ਅਜੇ ਇਹਦਾ ਇੱਕ ਹਫਤਾ ਸੂਣ 'ਚ ਬਾਕੀ ਪਿਆ ਹੈਗਾ। 2 ਲੱਖ ਰੁਪਇਆ ਕੀਮਤ ਆ, 2 ਲੱਖ ਦੇ ਲਵੇ ਲਾਉਣੀ ਵੀਰ ਕਹਿੰਦਾ ਛੱਡਾਂਗੇ, ਮਾੜਾ ਮੋਟਾ ਮਾਨਤਾਨ ਹੋ ਜੂ। ਤੇ PDF ਇਹਦਾ can ਦਾ ਸੀਮਨ ਲੱਗਿਆ ਵੇ ਹਨਾ, ਤੇ ਡਰਾਈ ਕੀਤੀ ਥਾਣ ਤੋਂ ਓਕੇ ਹੀ ਜਮਾ।
ਹਾਂ, ਕਹਿਣ ਦਾ ਲੱਗਿਆ ਹੋਇਆ, ਸਭ ਕੁਝ ਠੀਕ ਹੈ।
ਠੀਕ ਹੈ, ਅੱਗੇ ਗੱਲ ਕਰਦੇ ਆਪਾਂ 2 ਨੰਬਰ ਵਾਲੀ ਬੈੜ ਦੀ। ਇਹ ਕਿਹੜਾ ਸੂਆ ਸੂੰਦੀ ਆ ਵੀਰ ਜੀ?
ਇਹ ਵੀ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਸੂੰਦੀ ਆ। ਕੈ ਇੱਕ ਦਿਨ ਬਾਕੀ ਪਿਆ ਸੂਣ ਚ ਇਹਦੇ?
ਇਹਦੇ ਵੀ 8-9 ਦਿਨ ਨੇ ਇਹਦੇ ਬਾਕੀ।
8-9 ਦਿਨ ਇਹਦੇ ਸੂਣ ਚ ਬਾਕੀ ਪਏ ਆ।
ਤੇ ਇਹਨੇ ਪਿਛਲੇ ਸੂਏ ਹਾਈਐਸਟ ਦੁੱਧ ਕਿੰਨਾ ਕੁ ਪਾਇਆ ਜੀ?
33 ਲੀਟਰ ਦਿੱਤਾ ਹੋਇਆ।
33 ਲੀਟਰ।
ਹਾਂ
ਅੰਦਾਜ਼ਾ ਲਾ ਸਕੀਏ 40 ਮੰਨ ਕੇ ਲੈ ਸਕਦਾ ਬੰਦਾ?
ਹਾਂ, 40 ਦੇਊਗੀ।
ਠੀਕ ਹੈ, ਰੇਂਜ ਇਹਦੀ ਕਿੰਨੀ ਕੁ ਹੋਊਗੀ?
ਇਹ ਵੀ ਉਹ ਦੋ ਤੋਂ ਉੱਤੇ ਮੰਗਾਂਗੇ ਇਹਦਾ।
2 ਤੋਂ ਉੱਤੇ।
ਹਾਂਜੀ
ਸੋ ਕੱਦ ਕਾਠ ਵਗੈਰਾ ਦੇਖੋ, ਬੋਡੀ ਸਟਰਕਚਰ ਵਗੈਰਾ। ਤੇ ਅੱਗੇ ਗੱਲ ਕਰਦੇ ਤੀਜੇ ਨੰਬਰ, ਤੋਰ ਕੇ ਆਪਾਂ ਬਾਅਦ ਚੋਂ ਇਕੱਠੀਆਂ ਦਿਖਾ ਦਾਂਗੇ ਹਨਾ।
ਹਾਂਜੀ।
ਤੇ ਤੀਜਾ ਨੰਬਰ ਜਿਹੜੀ ਗਾਂ ਖੜੀ ਹੈਗੀ,
ਇਹ ਵੀ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ। ਇਹ ਕਿਆ ਇੱਕ ਦਿਨ ਲੈਂਦੀ ਹੈ ਜੀ?
ਇਹ ਵੀ ਇਹਦੇ ਰਹਿੰਦੇ ਆ ਕਿ 5 ਦਿਨ।
5 ਦਿਨ ਇਹਦੇ ਸੂਣ ਚ ਬਾਕੀ ਪਏ ਆ। ਇਹਦਾ ਕਿੰਨਾ ਦੁੱਧ ਸੀ ਪਿਛਲੇ ਦਾ?
ਇਹਦਾ 37 35 37 ਸੀਗਾ, ਵੱਡੀ ਦੇ ਬਰਾਬਰੀ ਕੱਢਦੀ ਰਹੀ ਆ ਇਹ।
ਠੀਕ ਆ, ਇਹ ਮੰਨ ਕੇ ਚਲੋ ਜਿਵੇਂ PDF ਇਹਦਾ ਸੀਮਨ ਆ ਗਿਆ, ਉਹ ਥੋੜਾ ਸੀਮਨ ਬਿਊਟੀ 'ਚ ਜ਼ਿਆਦਾ ਹੈਗਾ ਹਨਾ, ਇਹ ਥੋੜੀ ਮੰਨ ਕੇ ਚੱਲੇ ਬਿਊਟੀ ਘੱਟ ਆਉਂਦੀ ਇਹਦੀ।
ਹਾਂ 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 ਹਾਂ, ਹੈ ਸਾਰੀਆਂ PDF ਦੇ ਸੀਮਨ ਦੀਆਂ, ਕਿਉਂਕਿ 2013 ਤੋਂ ਅਸੀਂ PDF ਦਾ ਸੀਮਨ ਵਰਤਦੇ ਹਾਂ।
ਠੀਕ ਹੈ, ਵਧੀਆ ਰਿਜ਼ਲਟ ਮਿਲਦਾ।
ਹਾਂ, ਤੇ ਬਸ ਜਦੋਂ ਕਰੋਨਾ ਆਇਆ ਉਦੋਂ ਨਹੀਂ ਆਇਆ ਸੀਮਨ, ਨਹੀਂ ਅਸੀਂ PDF ਦਾ ਹੀ ਵਰਤਦੇ ਹਾਂ।
ਠੀਕ ਹੈ, ਠੀਕ ਹੈ। ਤੇ ਇਹਦਾ ਦੁੱਧ ਵੀ ਮੰਨੇ ਬੰਦਾ 40 ਕਿਲੋ ਇਸ ਵਾਰ।
ਹਾਂ, 40 ਦੇਊਗੀ।
ਇਹਦੀ ਰੇਂਜ?
ਇਹ ਵੀ ਇਹ 1,70,000 ਦੀ ਦੇ ਦੇਵਾਂਗੇ।
ਠੀਕ ਹੈ, 1,70,000 ਦੀ।
ਹਾਂ,
ਸੋ ਵੀਰੋ ਤੀਜੇ ਨੰਬਰ ਤੇ 1,70,000 ਰੁਪਇਆ ਰੇਂਜ ਆ। ਤੇ ਮੂੰਹ ਮੱਥਾ, ਫੇਸ ਕੁਆਲਿਟੀ ਤੇ ਬਾਕੀ ਹਵਾਨੇ ਦੇ ਨਾੜਾ ਵਗੈਰਾ ਦੇਖੋ, ਗੋਬਰ ਚ ਲਿਬੜੇ ਲੁਬੜੇ ਵੇ ਹੈ ਹੀਰੇ ਜਮਾ। ਤੇ ਅੱਗੇ ਗੱਲ ਕਰਦੇ ਆ ਵੀਰ ਜੀ ਚੌਥੇ ਨੰਬਰ ਵਾਲੀ ਦੀ ਆਪਾਂ। ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀ ਦੂਜਾ ਸੂਆ ਸੂੰਦੀ ਆ।
ਇਹ ਥੋੜੀ ਕੱਚੀ ਜ਼ਿਆਦਾ ਲੱਗਦੀ ਹੈ ਨਾ, ਲੈ ਜਾਓ ਮਹੀਨਾ ਲਗਭਗ।
ਹਾਂ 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 ਹਾਂ। ਨਹੀਂ, ਇਹ 18 19 ਦਿਨ ਰਹਿੰਦੇ ਆ ਇਹਦੇ।
ਠੀਕ ਹੈ, ਮੰਨ ਕੇ ਚੱਲੀਏ 20 ਦਿਨ ਬਾਕੀ ਪਿਆ ਸੂਣ ਤੇ।
ਹਾਂ,
ਇਹਦਾ ਕੀ ਪੀਕ ਰਿਹਾ ਪਿਛਲੇ ਸੂਏ ਦਾ?
ਇਹ ਦਿੰਦੀ ਰਹੀ ਹੈ ਕਿ 34 ਲੀਟਰ ਦੁੱਧ।
34 35 34 35।
ਹਾਂ,
ਠੀਕ ਹੈ, ਇਹਦੀ ਰੇਂਜ ਕੀ ਹੋਊਗੀ?
ਇਹ ਦੇ ਦਿਆਂਗੇ 1,70,000 ਦੀ।
1,70,000 ਦੀ ਚੌਥੇ ਨੰਬਰ ਵਾਲੀ।
ਹਾਂ,
ਸੋ ਬਾਕੀ ਥੱਲੇ ਮਿਲਕ ਵੇਨਸ ਵਗੈਰਾ ਦੇਖੋ, ਪੂਰੀ ਸਾਫ ਸੁਥਰੀ ਚੰਗੇ ਹਵਾਨੇ ਦੀ ਮਾਲਕ ਆ। 1,70,000 ਕੀਮਤ ਚੌਥੇ ਨੰਬਰ ਵਾਲੀ ਦੀ। ਅੱਗੇ ਪੰਜਵੇਂ ਨੰਬਰ ਤੇ ਆ ਗਈ। ਇਹ ਕਿਹੜਾ ਸੂਆ ਸੂਈ ਵੀ ਆ ਜੀ?
ਇਹ ਕੱਲ ਰਾਤ ਦੀ ਦੂਜਾ ਸੂਆ ਸੂਈ ਹੋਈ ਹੈ।
ਕੱਲ ਰਾਤ ਦੀ ਦੂਜਾ ਸੂਆ ਸੂਈ ਵੀ ਆ।
ਹਾਂ,
ਕਿੰਨਾ ਬੋਲਾ ਸਟਾਰਟਿੰਗ ਹਲੇ?
ਇਹਦੇ ਥੱਲੇ 20 ਲੀਟਰ ਦੁੱਧ ਬੌਲਾ ਹੈਗਾ ਗਾ।
ਹਲੇ ਖਾਲੀ ਤਾਂ ਨਹੀਂ ਕਰੀ ਆਪਾਂ?
ਨਹੀਂ ਕੀਤੀ।
ਮੰਨ ਕੇ ਚੱਲੇ ਵੀ ਸ਼ਾਮ ਨੂੰ ਜੇ ਕਿ ਬਈ ਚੋਣ ਲੱਗ ਗਏ 14-15 ਲੀਟਰ ਦੁੱਧ ਕੱਢ ਦੂ ਮੇਰੇ ਹਿਸਾਬ ਨਾਲ ਆਰਾਮ ਨਾਲ ਹਨਾ।
ਹਾਂ ਹਾਂ,
ਕਿੰਨਾ ਦੁੱਧ ਮੰਨ ਕੇ ਬੰਦਾ ਪੇਮੈਂਟ ਲਾਵੇ ਤੇ?
ਇਹ 38 37 38 ਲੀਟਰ ਦੁੱਧ ਮੰਨ ਕੇ ਲਾਵੇ।
35 ਤੋਂ ਬਾਹਰ ਵਾਲੀ ਇਹ ਆ।
ਹਾਂ, ਇਹ ਦੇ ਦਿਆਂਗੇ 1,40,000 ਦੀ।
ਇਹਦੀ ਰੇਂਜ ਕੀ ਹੋਊ? 1,40,000 ਦੀ। ਤੇ ਬੱਚਾ ਕੀ ਹੈ ਬੇ?
ਉਹ ਮਗਰ ਬੱਚਾ ਉਹ ਬੈਠਾ ਇੱਧਰ ਖੁੰਝੇ 'ਚ।
ਠੀਕ ਹੈ, ਜੇਰ ਜਰੋਕਿਆ।
ਸਭ ਕੁਝ ਓਕੇ ਆ।
ਠੀਕ ਹੈ, ਜੇਰ ਜਰੋਕ।
ਜੇਰ ਦੀ ਆਪਣੇ ਕੋਲੇ ਫੋਟੋ ਵਗੈਰਾ ਵੀਡੀਓ ਹੈਗੀ ਆ।
ਠੀਕ ਹੈ, ਇੱਕ ਦੀ ਬੱਚੀ ਦੱਸਦੇ ਸੀ ਇਹ।
ਹਾਂ, PDF ਦੇ can ਸੀਮਨ ਦੀ ਬੱਚੀ ਆ।
PDF ਇਹਦੇ can ਸੀਮਨ ਦੀ ਬੱਚੀ ਆ। ਠੀਕ ਆ, ਤੇ ਕਿੰਨੇ ਦਿਨਾਂ ਦੀ ਬੱਚੀ ਇਹ?
ਹਾਂ, ਇਹਨੂੰ ਹੋ ਗਿਆ ਅੱਜ ਚੌਥੇ ਦਿਨ ਦੀ ਆ।
ਕਿਹੜੀ ਬੈਠ ਦੀ ਹੈ?
ਉਹ ਇਹਦੀ ਮਾਂ ਥੱਲੇ ਹੈਗਾ 37 38 ਲੀਟਰ ਹੁਣ ਤਿਆਰ ਦੁੱਧ।
ਕਿਆ ਨੰਬਰ ਤੇ ਖੜੀ ਆ?
3 ਨੰਬਰ।
ਅੱਛਾ, 3 ਨੰਬਰ ਵਾਲੇ 37 38 ਲੀਟਰ ਦੁੱਧ ਤਿਆਰ ਆ ਜਾਵਾਂ।
ਹਾਂ, ਇਹਦੀ ਮਾਂ ਥੱਲੇ ਹੈਗਾ 40 ਪਲੱਸ ਦੇਊਗੀ।
ਕਿੰਨੇ ਦੀ ਬੱਚੀ ਦੇਵਾਂਗੇ ਆਪਾਂ?
20,000 ਦੀ ਦੇ ਦਿਆਂਗੇ।
20,000 ਦੀ ਬੱਚੀ ਆਪਾਂ ਦੇ ਦਾਂਗੇ।
ਹਾਂ,
ਸੁਬਰ ਇੱਕ ਹੈਗੀ ਆ ਬੱਚੀ ਸੇਲ, PDF ਇਹਦੇ can ਦੇ ਸੀਮਨ ਦੀ ਇਹ ਬੱਚੀ ਹੈਗੀ ਤੇ ਇਹ 20,000 ਦੀ ਕਹਿੰਦਾ ਬੱਚੀ ਆਪਾਂ ਦੇਵਾਂਗੇ। ਸੁਬਰਾ ਸੂਈ ਵੀ ਬੈਠ ਦਾ ਤੋਰਾ ਵਗੈਰਾ ਤੁਸੀਂ ਦੇਖ ਸਕਦੇ ਹੋ, ਲੇਵਾ ਵਗੈਰਾ ਚੰਗਾ ਸਾਫ ਸੁਥਰਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ 10 ਕੁ ਵਜੇ ਦਾ ਟਾਈਮ ਆ, ਕਿਉਂਕਿ ਚਵਾਈ ਹੋਈ ਨੂੰ 2-2.5 ਘੰਟੇ ਹੋਏ ਆ, ਉਸ ਹਿਸਾਬ ਨਾਲ ਗੈਸ ਕਰ ਲਿਓ। ਸੇ ਤੋਰ ਕੇ ਹੁਣ ਆਪਾਂ ਤੁਹਾਨੂੰ ਕੱਲੀ ਕੱਲੀ ਬੈਠ ਦਿਖਾ ਦਿੰਦੇ ਆ ਤੇ ਡਿਟੇਲ ਆਪਾਂ ਇਹਦੀ ਤੁਹਾਨੂੰ ਲੈ ਕੇ ਦੇ ਦਿੱਤੀ ਹੈ ਜਿਹੜੀ ਹੈਗੀ ਆ। ਸੋ ਦੇਖੋ ਲੇਵਾ ਵਗੈਰਾ, ਇਹ ਵੀ ਨੀਅਰ ਅਬਾਊਟ 35 ਤੋਂ ਪਲੱਸ ਚੱਲੂਗੀ ਬੈਠ ਜੋ ਚੱਲੂਗੀ। ਅੱਗੇ ਇਹ ਵੀ ਖੋਲ ਦੇ ਵੀਰੇ।
ਸੋ ਵੀਰੋ, ਤੋਰਾ ਵਗੈਰਾ ਤੁਸੀਂ ਵਹਿੜਾਂ ਦੇਖ ਸਕਦੇ ਹੋ, ਸਾਰੀਆਂ ਵਹਿੜਾਂ ਆਪਾਂ ਤੁਹਾਨੂੰ ਤੋਰ ਕੇ ਦਿਖਾਤੀਆਂ। ਕੱਦ ਕਾਠ ਦੇ ਵਿੱਚ ਆ ਤੇ ਚੰਗੀਆਂ ਜਿੰਦ ਜਾਨ ਵਾਲੇ ਬਿਊਟੀ ਵਾਲੇ ਵਹਿੜਾਂ ਪੂਰੀਆਂ ਜਮਾਂ ਤੇ ਬਾਡੀ ਸਟਰਕਚਰ ਵੀ ਓਕੇ ਆ। PDF ਇਹਦੇ ਸੀਮਨ ਦੀਆਂ ਤੇ ਡਿਟੇਲ ਬਾਕੀ ਜੋ ਵੀ ਤੁਹਾਨੂੰ ਸੀਮਨ ਦੀ ਮਿਲੂ, ਬਿਲਕੁਲ ਓਰੀਜਨਲ ਮਿਲੂ, ਕਿਉਂਕਿ ਵੀਰ ਕੋਲ ਕੰਟੇਨਰ ਵਗੈਰਾ ਆਪਦਾ ਰੱਖਿਆ ਵਾ। ਇਹ 4, ਸੌਰੀ, 5 ਨਗ ਸੇਲ ਆ, 4 ਗੱਭਣਾਂ ਤੇ ਇੱਕ ਸੂਈ ਵੀ। ਤੇ ਨੰਬਰ ਬੋਲੋ ਦੁਬਾਰਾ ਆਪਣਾ।
9501179372।
ਠੀਕ ਹੈ। ਸੋ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।